punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਗਲੇ ਦੋ ਹਫ਼ਤੇ ਕਿਸ ਤਰ੍ਹਾਂ ਮੌਸਮ ਪੰਜਾਬ ਦੇ ਵਿੱਚ ਰਹੇਗਾ, ਉਸ ਦੀ ਜਾਣਕਾਰੀ ਸ਼ੇਅਰ ਕਰਾਂਗੇ। ਚੈਨਲ ਉੱਤੇ ਨਵੇਂ ਆ ਤਾਂ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਠਿੰਡਾ, ludhiana ਤੇ ਬਾਕੀ ਮਾਲਵੇ ਇਲਾਕੇ ਦੇ ਵਿੱਚ ਪੰਦਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਸੋਲਾਂ ਤਰੀਕ ਨੂੰ ਮਾੜਾ ਮੋਟਾ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਬਾਕੀ ਦਿਨ ਸੋਮਵਾਰ ਅਠਾਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੁਬਾਰਾ ਫਿਰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਅਗਲੇ ਦੋ ਹਫ਼ਤੇ ਰਹੇਗੀ। ਜ਼ਿਕਰਯੋਗ ਹੈ ਕਿ ਸ਼ਨੀਵਾਰ ਸੋਲਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਪੱਚੀ ਡਿਗਰੀ ਤੇ ਰਾਤ ਦੇ ਟਾਈਮ ਚੌਦਾਂ ਡਿਗਰੀ ਹੋਵੇਗਾ। ਅੰਮ੍ਰਿਤਸਰ, ਤਰਨਤਾਰਨ ਤੇ ਮਾਝਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਅਗਲੇ ਤਿੰਨ ਚਾਰ ਦਿਨ ਹਲਕੀ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇਵੇਗੀ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਹੀ ਵੀਹ ਤਰੀਕ ਤੇ ਬਾਈ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ ਅੱਠ ਡਿਗਰੀ ਵੀਹ ਤਰੀਕ ਨੂੰ ਹੋਵੇਗਾ ਤੇ ਦਿਨ ਦੇ ਟਾਈਮ ਪੱਚੀ ਤੋਂ ਸਤਾਈ ਅਠਾਈ ਡਿਗਰੀ ਟੈਂਪਰੇਚਰ ਅਗਲੇ ਦੋ ਹਫ਼ਤਿਆਂ ਦੇ ਵਿੱਚ ਜਾਵੇਗਾ। ਠੰਡ ਦੇ ਵਿੱਚ ਵਾਧਾ ਤੇ ਹਲਕੇ ਤੋਂ ਦਰਮਿਆਨੀ ਧੁੰਦ ਵੀ ਪੈਣ ਦੀ ਸੰਭਾਵਨਾ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗੀ। ਨਵਾਂਸ਼ਹਿਰ, ਜਲੰਧਰ ਤੇ ਬਾਕੀ ਦੁਆਬਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ, ਇਸੇ ਤਰ੍ਹਾਂ ਹੀ ਸਤਾਰਾਂ, ਅਠਾਰਾਂ ਤੇ ਵੀਹ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਘੱਟ ਤੋਂ ਘੱਟ ਟੈਂਪਰੇਚਰ ਵੀਹ ਤਰੀਕ ਨੂੰ ਰਾਤ ਦੇ ਟਾਈਮ ਅੱਠ ਡਿਗਰੀ ਸੈਲਸੀਅਸ ਰਹੇਗਾ ਤੇ ਦਿਨ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਪੱਚੀ ਤੋਂ ਅਠਾਈ ਡਿਗਰੀ ਸੈਲਸੀਅਸ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗਾ। ਠੰਡ ਦੇ ਵਿੱਚ ਵਾਧਾ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਧੁੰਦ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਠਿੰਡਾ, ludhiana ਤੇ ਬਾਕੀ ਮਾਲਵੇ ਇਲਾਕੇ ਦੇ ਵਿੱਚ ਪੰਦਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਸੋਲਾਂ ਤਰੀਕ ਨੂੰ ਮਾੜਾ ਮੋਟਾ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਬਾਕੀ ਦਿਨ ਸੋਮਵਾਰ ਅਠਾਰਾਂ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੁਬਾਰਾ ਫਿਰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਅਗਲੇ ਦੋ ਹਫ਼ਤੇ ਰਹੇਗੀ। ਜ਼ਿਕਰਯੋਗ ਹੈ ਕਿ ਸ਼ਨੀਵਾਰ ਸੋਲਾਂ ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ ਪੱਚੀ ਡਿਗਰੀ ਤੇ ਰਾਤ ਦੇ ਟਾਈਮ ਚੌਦਾਂ ਡਿਗਰੀ ਹੋਵੇਗਾ। ਅੰਮ੍ਰਿਤਸਰ, ਤਰਨਤਾਰਨ ਤੇ ਮਾਝਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਅਗਲੇ ਤਿੰਨ ਚਾਰ ਦਿਨ ਹਲਕੀ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇਵੇਗੀ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਹੀ ਵੀਹ ਤਰੀਕ ਤੇ ਬਾਈ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ ਅੱਠ ਡਿਗਰੀ ਵੀਹ ਤਰੀਕ ਨੂੰ ਹੋਵੇਗਾ ਤੇ ਦਿਨ ਦੇ ਟਾਈਮ ਪੱਚੀ ਤੋਂ ਸਤਾਈ ਅਠਾਈ ਡਿਗਰੀ ਟੈਂਪਰੇਚਰ ਅਗਲੇ ਦੋ ਹਫ਼ਤਿਆਂ ਦੇ ਵਿੱਚ ਜਾਵੇਗਾ। ਠੰਡ ਦੇ ਵਿੱਚ ਵਾਧਾ ਤੇ ਹਲਕੇ ਤੋਂ ਦਰਮਿਆਨੀ ਧੁੰਦ ਵੀ ਪੈਣ ਦੀ ਸੰਭਾਵਨਾ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗੀ। ਨਵਾਂਸ਼ਹਿਰ, ਜਲੰਧਰ ਤੇ ਬਾਕੀ ਦੁਆਬਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਪੰਦਰਾਂ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ, ਇਸੇ ਤਰ੍ਹਾਂ ਹੀ ਸਤਾਰਾਂ, ਅਠਾਰਾਂ ਤੇ ਵੀਹ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਘੱਟ ਤੋਂ ਘੱਟ ਟੈਂਪਰੇਚਰ ਵੀਹ ਤਰੀਕ ਨੂੰ ਰਾਤ ਦੇ ਟਾਈਮ ਅੱਠ ਡਿਗਰੀ ਸੈਲਸੀਅਸ ਰਹੇਗਾ ਤੇ ਦਿਨ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਪੱਚੀ ਤੋਂ ਅਠਾਈ ਡਿਗਰੀ ਸੈਲਸੀਅਸ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗਾ। ਠੰਡ ਦੇ ਵਿੱਚ ਵਾਧਾ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਧੁੰਦ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਮੌਸਮ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।